ਸੀਆਈਏ 2 ਜਿਹਦੇ ਇੰਚਾਰਜ ਨੇ ਰਵੀ ਕੁਮਾਰ ਤੋਂ ਉਹਨਾਂ ਦੀ ਟੀਮ ਨੇ 1 ਕਿਜੀ ਹਿਰੋਇਨ ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜਦੀ ਪਛਾਣ ਜਿਹੜੀ ਜਸ਼ਨਦੀਪ ਏਲੀਅਸ ਮਾਡੀ ਹੋਈ ਹੈ ਮਾਨਾਂਵਾਲਾ ਚਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਔਰ ਲੇਬਰ ਦਾ ਕੰਮ ਕਰਦਾ ਹੈ ਤਕਰੀਬਨ 20 ਸਾਲ ਉਮਰ ਹੈ ਇਹਦੀ ਪੁੱਛਗਿੱਛ ਵਿੱਚ ਵੀ ਇਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਰਹੇ ਉਸ ਸਮਗਲਰ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ ਜਿਹੜੇ ਨੂੰ ਅੱਗੇ ਯੂਜ਼ ਕਰਦੇ ਸੀ ਯਾਰ ਥੋੜੇ ਪੈਸਿਆਂ ਦੇ ਲਾਲਚ ਪਿੱਛੇ ਕੰਮ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ CIA 3 ਦੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਬੌਬੀ ਜੋ ਨੂਰ ਜਮ ਮੂੜੇਚੱਕ ਪੀਐਸ ਗੇਟ ਹਕੀਮਾ ਦਾ ਰਹਿਣ ਵਾਲਾ ਹੈ ਔਰ 26 ਸਾਲ ਦੀ ਦੀ ਉਮਰ ਹੈ ਤੇ ਖਲਾਫ ਪਹਿਲਾਂ ਸਨੈਚਿੰਗ ਦਾ ਵੀ ਪਰਚਾ ਦਰਜ ਹੈ ਥਾਣਾ ਗੇਟ ਹਕੀਮਾ ਚ ਤੇ ਇਹ ਬੰਦਾ ਵੀ ਜਿਹੜਾ ਹੈ ਪਿਸਟਲ ਜਿਹੜੇ ਆ ਆਰਗੇਨਾਈਜ਼ ਕ੍ਰਿਮੀਨਲਸ ਦੇ ਨਾ ਵਾਸਤੇ ਇਧਰ ਉਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਸ਼ਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ ਚ ਸਪੈਸ਼ਲੀ ਸਨੇਚਿੰਗ ਉਬਲੀ ਗ੍ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ ਸੋ ਇਹ ਵੀ ਬੜੀ ਅੱਛੀ ਨਾਲ ਕਾਮਯਾਬੀ ਸਾਡੇ ਸੀਆਈਏ ਦੀ ਜਿਹਦੀ ਸਾਰੀ ਸੁਪਰਵੀਜ਼ਨ ਡੀਸੀਪੀ ਸਾਹਿਬ ਜੀ ਐਡੀਸੀਪੀ ਸਾਹਿਬ ਤੇ ਏਸੀਪੀ ਸਾਹਿਬ ਕਰ ਥੈਂਕ ਯੂ